ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੋ ਦੁਖ। ਮਹੱਲਾ ਪੰਜਵਾਂ। ਮੁਠੜੇ ਸਹੀ ਸਾਥ ਜਿਨੀ ਸੱਚ ਨ ਲੱਜਿਆ, ਨਾਨਕ ਸੇ ਸ਼ਾਬਾਸ਼ ਜਿਨੀ ਗੁਰ ਮਿਲੇ ਇਕ ਪਛਾਣਿਆ। ਪੌੜੀ। ਜਿਥੈ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਉ ਸੇਵਨ ਸਮ੍ਰਿਤ ਆਪਣਾ ਬਿਨਸੈ ਸਭ ਮੰਦਾ। ਪਤਿਤ ਉਦਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ, ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ ਮਨ ਤਨ ਪਾਵੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ। ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ Ladiwar Vichar ਚੱਲ ਰਹੀ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਦਾ ਉਚਾਰਨ ਕੀਤਾ ਹੋਇਆ। ਇਹ ਗੌੜੀ ਕੀ ਵਾਰ ਦਾ ਲੜੀਵਾਰ ਦਾ ਚੌਥਾ ਪੰਜਵਾਂ ਨੰਬਰ ਸ਼ਬਦ ਹੈ ਜੀ, ਜੋ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਉੱਨੀ ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨਾ ਉਤਰੈ ਭੁੱਖ। ਅੰਤਰ ਚਿੰਤਾ, ਹੁਣ ਬਾਹਰੋਂ ਦੇਖਣ ਨੂੰ ਸਾਰ ਕੋਈ ਸੁਖੀ ਦਿਖਦਾ ਹੈ, ਤੇ ਸਤਿਗੁਰੂ ਦੀ ਬਾਣੀ ਨੇ ਵੀ ਬਾਰ-ਬਾਰ ਸਮਝਾਇਆ ਹੈ, ਕਹਿੰਦੇ ਭਾਈ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਕਹਿੰਦੇ ਭਾਈ ਸਾਰਾ ਸੰਸਾਰ ਰੋਗ ਦੇ ਵਿੱਚ ਹੈ, ਕਿਹੜਾ ਚਿੰਤਾ ਰੋਗ ਹੈ, ਹਉਮੈ ਰੋਗ ਹੈ, ਅਨੇਕਾਂ ਰੋਗ ਨੇ, ਦਿਖਣ ਨੂੰ ਚੰਗੇ ਲੱਗਦੇ ਨੇ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਕਹਿੰਦੇ ਸਾਰਾ ਸੰਸਾਰ ਹੀ ਦੁਖੀ ਹੈ, ਕੋਈ ਧੀਆਂ ਪੁੱਤਰਾਂ ਦੇ ਵਿਜੋਗ ਤੋਂ ਦੁਖੀ ਹੈ, ਕੋਈ ਧੀ ਪੁੱਤ ਨਾ ਹੋਣ ਤੋਂ ਦੁਖੀ ਹੈ, ਕੋਈ ਧੀ ਪੁੱਤ ਕੁਲੱਖਣਾ ਹੋਣ ਤੋਂ ਦੁਖੀ ਹੈ। ਕਹਿੰਦੇ ਸਾਰਾ ਸੰਸਾਰ ਦੁਖੀ ਹੈ, ਕੋਈ ਆਪਣੀ ਗਰੀਬੀ ਤੋਂ ਦੁਖੀ ਹੈ ਤੇ ਕੋਈ ਆਪਣੀ ਅਮੀਰੀ ਤੋਂ ਦੁਖੀ ਹੈ, ਸੁਖੀ ਕੋਈ ਨਹੀਂ ਹੈ। ਨਾਨਕ ਸੁਖੀਆ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਜਿਹਨੂੰ ਨਾਮ ਦਾ ਆਸਰਾ ਸਿਰਫ ਸੰਸਾਰ ਦੇ ਵਿੱਚ ਉਹੀ ਸੁਖੀ ਹੈ, ਸਾਰਾ ਸੰਸਾਰ ਸਾਰੀ ਕਾਇਨਾਤ ਹੀ ਦੁਖੀ ਦੁਖੀ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਅੰਤਰ ਚਿੰਤਾ ਨੈਣੀ ਸੁਖੀ, ਮਨ ਕਰਕੇ ਚਿੰਤਾ ਹੈ ਤੇ ਨੈਣੀ ਸੁਖੀ, ਨੈਣਾਂ ਦੇ ਨਾਲ ਐਂ ਲੱਗ ਰਿਹਾ ਜਿਵੇਂ ਬੜਾ ਸੁਖੀ ਹੈ ਮਨੁੱਖ। ਦੇਖਣ ਨੂੰ ਆਪਾਂ ਨੂੰ ਲੱਗਦਾ ਨਾ ਬੰਦਾ ਬੜਾ ਸੁਖੀ ਹੈ ਜੀ, ਪਰ ਕਹਿੰਦੇ ਅੰਤਰ ਅੰਕਸ਼ 'ਚ ਜਾ ਕੇ ਕਿਸੇ ਨੇ ਨਹੀਂ ਦੇਖਿਆ ਕਿੰਨੀ ਕੁ ਚਿੰਤਾ ਹੈ।
ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਸਤਿਗੁਰੂ ਨੇ ਕਿਹਾ ਬਾਰ-ਬਾਰ, ਚਿੰਤਾ ਤਾਕੀ ਕੀਜੀਐ ਜੋ ਅਨਹੋਣੀ ਹੋਏ, ਮਾਲਕ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਕਹਿੰਦੇ ਚਿੰਤਾ ਉਹਦੀ ਗੱਲ ਜਿਹੜਾ ਨਾ ਹੋਣ ਵਾਲਾ ਹੈ, ਤੇ ਜਿਹੜਾ ਹੋਣਾ ਹੀ ਹੈ ਉਹ ਤਾਂ ਕੁਦਰਤ ਹੈ, ਉਹ ਤਾਂ ਕੋਈ ਰੋਕ ਹੀ ਨਹੀਂ ਸਕਦਾ ਸੰਸਾਰ 'ਚ। ਮੂਲ ਨਾ ਉਤਰੈ ਭੁੱਖ, ਇੱਕ ਮੂਲ ਭਾਵੇਂ ਕਿਣਕੀ ਜਿੰਨੀ ਵੀ ਭੁੱਖ ਨਹੀਂ ਤੇਰੀ ਉਤਰਦੀ ਭਾਈ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਹੇ ਨਾਨਕ, ਸੱਚੇ ਨਿਰੰਕਾਰ ਦੇ ਨਾਮ ਤੋਂ ਬਿਨਾਂ ਕਿਸੇ ਦਾ ਇਹ ਮਨ ਦਾ ਦੁੱਖ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗਾ ਤਨ ਧਾਏ, ਵੈਰ ਨਾ ਭੋਲੇ ਦਾਰੂ ਲਾਏ। ਕਹਿੰਦੇ ਕਿਸੇ ਨੂੰ ਕਿਸੇ ਚੀਜ਼ ਦਾ ਦੁੱਖ ਹੈ, ਕਿਸੇ ਨੂੰ ਕਿਸੇ ਦਾ ਹੈ, ਪਰ ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਨਿਰੰਕਾਰ ਦੇ ਨਾਮ ਤੋਂ ਬਿਨਾਂ ਕਿਸੇ ਦਾ ਅੱਜ ਤੱਕ ਨਾ ਦੁੱਖ ਲੱਥਿਆ ਤੇ ਨਾ ਹੀ ਉਹ ਲੱਥੇਗਾ, ਇਹ ਲੱਥਣਾ ਹੀ ਨਹੀਂਗਾ ਕਿਸੇ ਦਾ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ ਜਿਨੀ ਸੱਚ ਨ ਲੱਦਿਆ। ਕਹਿੰਦੇ ਮੁਠੜੇ ਸੇਈ ਸਾਥ, ਐਸੇ ਦੇਖਦੇ ਕਹਿੰਦੇ ਗੰਦਿਆਂ ਦਾ ਸਾਥ ਛੱਡ ਦੇ, ਜਿਨ੍ਹਾਂ ਨੇ ਸਾ ਜਿੰਨੀ ਸੱਚ ਨਾ ਲੱਦੇ ਆ, ਜਿਨ੍ਹਾਂ ਨੇ ਸੱਚ ਕਦੇ ਪੜਚੋਲਿਆ ਹੀ ਨਹੀਂ ਹੈ, ਐਸੇ ਝੂਠਿਆਂ ਦਾ ਸਾਥ ਛੱਡ ਦੇ। ਨਾਨਕ ਸੇ ਸ਼ਾਬਾਸ ਜਿਨੀ ਗੁਰ ਮਿਲ ਇੱਕ ਪਛਾਣਿਆ। ਨਾਨਕ, ਹੇ ਨਾਨਕ, ਉਹਨਾਂ ਨੂੰ ਸ਼ਾਬਾਸ਼ ਹੈ ਜਿਨ ਗੁਰ ਮਿਲ, ਜਿਨ੍ਹਾਂ ਨੇ ਗੁਰੂ ਨੂੰ ਮਿਲ ਕੇ ਇੱਕ ਪਛਾਣਿਆ, ਇੱਕ ਦਾਤਾ ਪਛਾਣ ਲਿਆ ਜਿਹਨੇ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਕਹਿੰਦੇ ਜਿਹੜਾ ਨਿਰੰਕਾਰ ਨਹੀਂ ਭੁੱਲਦੇ, ਜਿਨ੍ਹਾਂ ਨੂੰ ਇਹ ਪਛਾਣ ਹੋ ਗਈ ਹੈ ਵੀ ਸਾਰਿਆਂ ਜੀਆਂ ਦਾ ਦਾਤਾ ਇੱਕ ਹੀ ਹੈ। ਕਹਿੰਦੇ ਜਿਹਨੂੰ ਇਹ ਪਛਾਣ ਹੋ ਗਈ ਹੈ, ਕਹਿੰਦੇ ਜਿੰਨੀ ਗੁਰ ਮਿਲ ਇੱਕ ਪਛਾਣਿਆ, ਜਿਨ੍ਹਾਂ ਨੇ ਗੁਰੂ ਮਿਲ ਨੂੰ ਮਿਲ ਕੇ ਇੱਕ ਦੀ ਪਛਾਣ ਕਰ ਲਈ ਹੈ, ਕਹਿੰਦੇ ਨਾਨਕ ਸੇ ਸ਼ਾਬਾਸ਼, ਉਹਨਾਂ ਨੂੰ ਸ਼ਾਬਾਸ਼ੇ। ਜਿਵੇਂ ਧੀ ਪੁੱਤ ਚੰਗਾ ਕੰਮ ਕਰ ਲਿਆ ਨਾ, ਮਾਂ ਬਾਪ ਸ਼ਾਬਾਸ਼ ਦਿੰਦਾ ਹੈ, ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਉਹਨਾਂ ਨੂੰ ਸ਼ਾਬਾਸ਼ ਹੈ ਜਿਨ੍ਹਾਂ ਨੇ ਗੁਰੂ ਨੂੰ ਮਿਲ ਕੇ ਇੱਕ ਨਿਰੰਕਾਰ ਨੂੰ ਜਾਣ ਲਿਆ। ਪੌੜੀ। ਜਿੱਥੈ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਕਹਿੰਦੇ ਜਿਨ੍ਹਾਂ ਨੇ ਗੁਰੂ ਨੂੰ ਪਛਾਣ ਲਿਆ, ਐਸੇ ਸਾਧ ਜਨ ਜਿੱਥੇ ਵੀ ਮਿਲ ਕੇ ਬੈਠਦੇ ਨੇ, ਚਾਹੇ ਉਹ ਸ਼ਮਸ਼ਾਨ ਹੋਵੇ, ਚਾਹੇ ਉਹ ਬੰਜਰ ਹੋਵੇ, ਚਾਹੇ ਉਹ ਘਰ ਹੋਵੇ, ਚਾਹੇ ਉਹ ਮੜੀ ਹੋਵੇ, ਜਿੱਥੇ ਵੀ ਬਹਿੰਦੇ ਨੇ, ਭਾਵ ਜਿਹੜੀ ਵੀ ਥਾਂ, ਇਹ ਨਹੀਂ ਮਸਾਣਾ 'ਚ ਪਵਿੱਤਰ ਨਹੀਂ ਹੋ ਸਕਦਾ। ਸਤਿਗੁਰੂ ਨੇ ਬਖਸ਼ਿਸ਼ ਕੀਤਾ ਜਿਨ੍ਹਾਂ ਨੇ ਗੁਰੂ ਨੂੰ ਪਛਾਣ ਲਿਆ, ਚਾਹੇ ਉਹ ਝੁੱਗੀ 'ਚ ਹੀ ਕਿਉਂ ਨਹੀਂ ਰਹਿੰਦਾ, ਜ਼ਰੂਰੀ ਨਹੀਂ ਮਹਿਲ ਮਾੜੀ ਵਾਲਾ। ਕਹਿੰਦੇ ਝੁੱਗੀ 'ਚ ਹੀ ਕਿਉਂ ਨਹੀਂ ਰਹਿੰਦਾ, ਚਾਹੇ ਉਹਨੂੰ ਇੱਕ ਟੋਟਾ ਰੋਟੀ ਵੀ ਨਸੀਬ ਕਿਉਂ ਨਹੀਂ ਹੁੰਦਾ ਹੋਵੇ, ਇੱਕ ਟੋਟਾ ਇੱਕ ਟਾਈਮ ਦਾ ਰੋਟੀ ਦਾ ਵੀ ਨਾ ਨਸੀਬ ਹੁੰਦਾ ਹੋਵੇ ਜਿਹਨੂੰ, ਕਹਿੰਦੇ ਉਹ ਉੱਥੇ ਵੀ ਜਿੱਥੇ ਬੈਸਣ ਸਾਧ ਜਨ, ਜਿਨ੍ਹਾਂ ਨੇ ਇੱਕ ਨਿਰੰਕਾਰ ਨੂੰ ਪਛਾਣ ਲਿਆ, ਜਿੱਥੇ ਵੀ ਉਹ ਭਗਤ ਜਿਹੜੀ ਵੀ ਕੰਡੀਸ਼ਨ 'ਚ ਬਹਿੰਦਾ ਸੋ ਥਾਨ ਸੁਹੰਦਾ, ਉਹ ਥਾਂ ਪੂਜਨੀਕ ਪੂਜਣਯੋਗ ਹੋ ਜਾਂਦਾ, ਸੋਹਣਾ ਹੋ ਜਾਂਦਾ ਹੈ, ਕਿਉਂਕਿ ਸਭ ਤੋਂ ਨੇੜੇ ਹੁੰਦੀ ਹੈ ਖਾਕ। ਸਤਿਗੁਰੂ ਕਹਿੰਦੇ ਨੇ ਮਿੱਟੀ ਨੂੰ ਤਾਂ ਹੀ ਤਾਂ ਕਹਿੰਦੇ ਨੇ ਮਸਤਕ ਦੇ ਨਾਲ ਲਾਣਾ, ਜਿੱਥੇ ਐਸੇ ਸਾਧ ਜਨ ਬਹਿੰਦੇ ਨੇ, ਭਗਤ ਬਹਿੰਦੇ ਨੇ, ਚਾਹੇ ਉਹ ਕੋਈ ਵੀ ਹੋਵੇ। ਭਲੀ ਸੁਹਾਵੀ ਛਾਪਰੀ ਜਾਮੈ ਹਰ ਗੁਣ ਗਾਏ, ਕਿਤੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਕਹਿੰਦੇ ਉਹ ਸੁਹਾਵੀ ਛੱਪਰੀ ਵੀ ਸੁਹਾਵੀ ਹੈ, ਸੋਹਣੀ ਹੈ, ਭਲੀ ਹੈ, ਸ਼ੋਭਨੀਕ ਹੈ, ਜਿੱਥੇ ਨਿਰੰਕਾਰ ਦੇ ਗੁਣ ਗਾਏ ਜਾਂਦੇ ਨੇ। ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਕਹਿੰਦੇ ਸੋਹਣੀਆਂ ਚਮਕਦੀਆਂ ਸਫੇਦ ਕੋਠੀਆਂ ਵੀ ਕਿਸੇ ਕੰਮ ਦੀਆਂ ਨਹੀਂ ਜਿੱਥੇ ਨਿਰੰਕਾਰ ਨਹੀਂ ਜਪਿਆ ਜਾਂਦਾ। ਕਹਿੰਦੇ ਜੇ ਨਿਰੰਕਾਰ ਨਹੀਂ ਜਪਿਆ ਤੇ ਕੋਠੀ ਵੀ ਬੰਜਰ ਸਮਾਨ ਹੈ। ਕਹਿੰਦੇ ਜੇ ਨਿਰੰਕਾਰ ਜਪਿਆ ਤੇ ਕੁੱਲੀ ਵੀ ਮਹਿਲ ਦੇ ਸਮਾਨ ਹੈ। ਐਸੀ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਉਹ ਪੂਜਣ ਯੋਗ ਥਾਂ ਹੋ ਜਾਂਦਾ, ਕਿਉਂਕਿ ਜਿੱਥੇ ਜਾਏ ਪਏ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਜਾਂਦਾ, ਭਾਵ ਸਤਿਗੁਰੂ ਦੀ ਵਿਚਾਰ ਜਾਂਦੀ ਹੈ, ਸਤਿਗੁਰੂ ਦੀ ਬਾਣੀ ਜਾਂਦੀ ਹੈ, ਉਹ ਥਾਂ ਪਵਿੱਤਰ ਹੋ ਜਾਂਦਾ ਹੈ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਧਾਰੇ, ਨਾਨਕ ਦਾਸ ਤੇਰੀ ਸ਼ਰਣਾਈ ਸਦਾ ਸਦਾ ਬਲਿਹਾਰੇ। ਤੂੰ ਤਾਂ ਪਸ਼ੂਆਂ ਪ੍ਰੇਤਾਂ ਨੂੰ ਵੀ ਤਾਰ ਦਿੰਦਾ ਸਤਿਗੁਰੂ, ਤੇ ਜੇ ਤੇਰੇ ਭਗਤ ਨਾਮ ਜਪ ਲੈਣ ਤੇ ਉਹ ਵੀ ਪਸ਼ੂਆਂ ਨੂੰ ਤਾਰ ਦਿੰਦੇ ਨੇ, ਉਹ ਥਾਂ ਵੀ ਪਵਿੱਤਰ ਹੋ ਜਾਂਦਾ ਹੈ। ਓਏ ਸੇਵਨ ਸਮ੍ਰਿਤ ਆਪਣਾ ਬਿਨਸੈ ਸਭ ਮੰਦਾ, ਕਿਉਂਕਿ ਉਹ ਇੱਕ ਨੂੰ ਸੇਵਦੇ ਨੇ, ਇੱਕ ਨੂੰ ਧਿਆਉਂਦੇ ਨੇ, ਇੱਕ ਨੂੰ ਜਪਦੇ ਨੇ, ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਿਹੜਾ ਸੱਚ ਹੈ ਸੱਚ ਰਹੇਗਾ, ਸੱਚ ਹੋਏਗਾ, ਉਹਨੂੰ ਜਪਦੇ ਨੇ। ਬਿਨਸੈ ਸਭ ਮੰਦਾ, ਸਾਰਾ ਕੁਝ ਬਿਨਸਨਹਾਰ ਸਮਝਦੇ ਨੇ, ਉਹ ਨਿਰੰਕਾਰ ਤੋਂ ਇਲਾਵਾ ਕਿਸੇ ਦੀ ਓਟ ਨਹੀਂ ਰੱਖਦੇ। ਪਤਿਤ ਉਧਾਰਨ ਪਰ ਬ੍ਰਹਮ ਸੰਤ ਵੇਦ ਕਹੰਦਾ। ਪਤਿਤ ਪਾਵਨ ਨਾਮ ਹੈ ਨਿਰੰਕਾਰ ਦਾ, ਪਾਰ ਬ੍ਰਹਮ ਮੇਰਾ ਪ੍ਰਮਾਤਮਾ ਹੈ, ਸੰਤ ਵੇਦ ਕਹੰਦਾ। ਇਹ ਵਡਿਆਈ ਉਹਦੇ ਸੰਤ ਕਹਿੰਦੇ ਨੇ, ਇਹੀ ਵਡਿਆਈ ਭਗਤ ਕਹਿੰਦੇ ਨੇ, ਇਹੀ ਵਡਿਆਈ ਸਿਮਰਤ ਸ਼ਾਸਤਰ ਵੇਦ ਕਤੇਬ ਕੁਰਾਨਾ ਕਹਿੰਦੇ ਨੇ। ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਭਗਤਾਂ ਦੀ ਪੈਜ ਰੱਖਣਾ ਇਹ ਤੇਰਾ ਕੰਮ ਹੈ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਮੇਰੇ ਸਤਿਗੁਰੂ ਜੁਗਾਂ ਜੁਗੰਤਰਾਂ ਤੋਂ ਭਗਤ ਵੀ ਤੂੰ ਪੈਦਾ ਕੀਤੇ ਤੇ ਪੈਜ ਵੀ ਤੂੰ ਰੱਖਦਾ, ਕਿਉਂਕਿ ਭਗਤ ਵੱਛਲ ਤੇਰਾ ਬਿਰਦ ਹੈ, ਭਗਤਾਂ ਦੀ ਪੈਜ ਰੱਖਣਾ ਤੇਰਾ ਫਰਜ਼ ਹੈ, ਤੂੰ ਰੱਖਦਾ ਹੈ। ਜੁਗ ਜੁਗ ਵਰਤਨ ਦਾ, ਜੁਗਾਂ ਜੁਗੰਤਰਾਂ ਤੋਂ ਇਹ ਭਾਣਾ ਹੀ ਵਾਪਰ ਰਿਹਾ ਹੈ। ਨਾਨਕ ਜਾਚੈ ਏਕ ਨਾਮ ਮਨ ਤਨ ਭਾਵੰਦਾ। ਨਾਨਕ ਜਾਚੈ, ਨਾਨਕ ਵੀ ਜੋ ਜਾਚਨਾ ਕਰਦਾ, ਸਿੱਖਣਾ ਕਰਦਾ, ਤੇਰੇ ਤੋਂ ਮੰਗਣਾ ਕਰਦਾ ਹੈ, ਏਕ ਨਾਮ। ਕੀ ਮੰਗਦਾ ਹੈ? ਇੱਕ ਤੇਰਾ ਨਾਮ। ਅਸੀਂ ਕੀ ਮੰਗਦੇ ਹਾਂ?
ਅਸੀਂ ਨਾਸ਼ਵਾਨ ਚੀਜ਼ਾਂ। ਸਤਿਗੁਰੂ ਕਹਿੰਦੇ ਨੇ ਮੇਰੀ ਝੋਲੀ ਨਿਰੰਕਾਰ ਤੇਰਾ ਨਾਮ ਪਾ ਦੇ। ਮਨ ਤਨ ਭਾਵੰਦਾ, ਜਿਹੜਾ ਮੇਰੇ ਮਨ ਨੂੰ ਚੰਗਾ ਲੱਗੇ, ਸੋਹਣਾ ਲੱਗੇ, ਸੋਹਣਾ ਬਣਾ ਦੇਵੇ। ਜੇ ਮਨ ਸੋਹਣਾ ਤਾਂ ਤਨ ਆਪੇ ਸੋਹਣਾ ਹੋ ਜਾਏਗਾ। ਮਨ ਤਨ ਭਾਵੰਦਾ, ਮਨ ਤੇ ਤਨ ਨੂੰ ਸੋਹਣਾ ਲੱਗ ਜਾਏ, ਪ੍ਰਵਾਨ ਹੋ ਜਾਏ, ਮਨ ਨੂੰ ਮਨ ਭਾਉਂਦਾ ਬਣ ਜਾਏ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਤਸੰਗ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਦੇ, ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਤਿ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।